ਵੀਰ ਜੀ ਵੀਰ ਜੀ ਗੱਲ ਸੁਣਿਓ ਵੀਰ ਜੀ ਤੁਸੀਂ ਅਖਬਾਰ ਇਸ ਤਰ੍ਹਾਂ ਸੁਟਕੇ ਨਾ ਜਾਇ ਕਰੋ ਇਸ ਵਿੱਚ ਮੇਰੀ ਪੰਜਾਬੀ ਮਾਂ ਬੋਲੀ ਹੈ ਤੇ ਜਦ ਮਾਂ ਬੋਲੀ ਪੰਜਾਬੀ ਨੂੰ ਪੈਰਾ ਵਿੱਚ ਰੋਂਦਾ ਬੀਕਦਾ ਹਾਂ ਤਾਂ ਮੈਨੂੰ ਬਹੁਤ ਦੁੱਖ ਲੱਗਦਾ ਹੈ ਕਿ ਪਤਾ ਵੀਰ ਜੀ ਕੁਝ ਬੇਸਮਝ ਲੋਕਾਂ ਨੇ ਇਸ ਵਿੱਚ ਮੇਰੇ ਗੁਰੂਆਂ ਦੀ ਬਾਣੀ ਵੀ ਛਾਪ ਦਿੱਤੀ ਹੈ ਮੈਂ ਆਪਾਰ ਖੜ ਜਾ ਕਰਾਂਗਾ ਜਾਂ ਫਿਰ ਤੁਸੀਂ ਬੂਹੇ ਚ ਫਸਾ ਜਾਇਆ ਕਰੋ ਪਰ ਇਸ ਤਰ੍ਹਾਂ ਸੁੱਟ ਕੇ ਨਾ ਜਾਇਆ ਕਰੋ ਇਸ ਤਰ੍ਹਾਂ ਸੁੱਟ ਕੇ ਨਾ ਜਾਇਆ ਕਰੋ ਠੀਕ ਹੈ ਅੱਗੇ ਤੋਂ ਧਿਆਨ ਰੱਖਣਾ ਮਾਂ ਬੋਲੀ ਨਾਲ ਪਿਆਰ ਹੈ ਭਾਈ ਰਲਵਲ ਸਭ ਸਤਿਕਾਰਵੰਤ